ਅਜਿਹਾ ਪਹਿਲੀ ਵਾਰ ਹੀ ਹੋਇਆ ਹੈ ਕਿ ਨਿਊਜ਼ੀਲੈਂਡ ਦੇ ਵਿੱਚ ਕੋਈ ਭਾਰਤੀ ਮੂਲ ਦੀ ਮਹਿਲਾ ਚੇਅਰ ਆਫ ਲੋਕਲ ਬੋਰਡ ਚੁਣੀ ਗਈ ਹੋਵੇ ਅਤੇ ਇਹ ਮਾਨ ਸਨਮਾਨ ਮਿਲਿਆ ਹੈ ਏਲਾ ਕੁਮਾਰ ਨੂੰ, ਜਿਨ੍ਹਾਂ ਨੂੰ ਪੁਕੀਟਾਪਾਪਾ ਲੋਕਲ ਬੋਰਡ ਦੀ ਹੈੱਡ ਬਣਾਇਆ ਗਿਆ। ਇਸ ਦੇ ਨਾਲ ਹੀ ਉਹਨਾਂ ਨੂੰ Kiwi Indian Hall Fame Award 2024 ਦੇ ਨਾਲ ਵੀ ਸਨਮਾਨਿਆ ਗਿਆ। ਇਸ ਤੋਂ ਪਹਿਲਾਂ 2010 ਦੇ ਵਿੱਚ ਵੀ ਉਹ ਕਈ ਉਪਲਬਧੀਆਂ ਹਾਸਲ ਕਰ ਚੁੱਕੇ ਨੇ, ਜਦੋਂ ਉਹਨਾਂ ਨੂੰ ਪਹਿਲੀ ਵਾਰ ਭਾਰਤ ਮੂਲ ਦੀ ਮਹਿਲਾ ਵਜੋਂ ਲੋਕਲ ਬੋਰਡ ਮੈਂਬਰ ਚੁਣਿਆ ਗਿਆ ਸੀ ਤੇ ਅੱਜ ਲੋਕਲ ਬੋਰਡ ਮੈਂਬਰ ਤੋਂ ਉਹ ਬਣ ਗਏ ਨੇ ਚੇਅਰ ਆਫ ਲੋਕਲ ਬੋਰਡ। ਏਲਾ ਕੁਮਾਰ ਨੂੰ ਸਾਡੇ ਵੱਲੋਂ ਬਹੁਤ-ਬਹੁਤ ਮੁਬਾਰਕਾਂ।